ਅੱਜ ਨਵੀਂ ਟਰਾਲੀ ਲੈ ਕੇ ਪਹਿਲਾ ਕੰਮ ਇੱਥੇ ਸੰਗਤ ਵਾਸਤੇ ਲੰਗਰ ਲੈ ਕੇ ਆਏ ਆ ਜੀ। ਪੰਜਾਬ ਸਾਰਾ ਹੈ ਹੀ ਲੰਗਰਾਂ ਤੋਂ ਪਛਾਣ ਹੈ ਇਹਨਾਂ ਦੀ, ਹੜ੍ਹਾਂ ਵਾਸਤੇ ਵੀ ਲੰਗਰ ਗਏ ਆ ਇੱਥੋਂ। ਵੀ ਮਹਾਰਾਜ ਦਾ ਦਸਵੰਧ 10ਵਾਂ ਹਿੱਸਾ ਕੱਢੀਏ। ਬਾਬਾ ਦੀਪ ਸਿੰਘ ਸਾਡਾ ਬਾਪੂ ਆ, ਅਸੀਂ ਇਹਨੂੰ ਆਪਣਾ ਪਿਓ ਮੰਨਦੇ ਆ। ਇਹ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਨੋਖੇ ਅਮਰ ਸ਼ਹੀਦ ਧੰਨ ਧੰਨ ਬਾਬਾ ਦੀਪ ਸਿੰਘ ਜੀ ਦਾ ਜਨਮ ਦਿਹਾੜਾ ਬੜੀ ਸ਼ਰਧਾ ਭਾਵਨਾ ਦੇ ਨਾਲ ਗੁਰੂ ਨਗਰੀ ਮਨਾਇਆ ਜਾ ਰਿਹਾ ਹੈ ਤੇ ਗੁਰਦੁਆਰਾ ਸ਼ਹੀਦਗੰਜ ਸਾਹਿਬ ਦੇ ਬਾਹਰ ਦੀਆਂ ਰੌਣਕਾਂ ਸਦਾ ਹੀ ਤੁਹਾਨੂੰ ਦਿਖਾ ਰਹੇ ਹਾਂ ਤੇ ਦੇਖ ਸਕਦੇ ਹੋ ਜਿੱਥੇ ਸੰਗਤਾਂ ਦੇ ਵੱਲੋਂ ਵੱਖ-ਵੱਖ ਤਰ੍ਹਾਂ ਦੇ ਲੰਗਰ ਲਗਾਏ ਗਏ ਨੇ, ਉੱਥੇ ਹੀ ਅੱਜ ਲੰਗਰ ਦੀ ਇੱਕ ਖਾਸ ਤਸਵੀਰ ਤੁਹਾਡੇ ਨਾਲ ਸਾਂਝੀ ਕਰਨ ਜਾ ਰਹੇ ਹਾਂ। PB02 Majhail, ਯਾਨੀ ਕਿ ਇਹ ਮਝੈਲਾਂ ਦੇ ਵੱਲੋਂ ਲੰਗਰ ਜੋ ਹੈ ਲਗਾਇਆ ਗਿਆ ਤੇ ਟਰਾਲੀ ਤੇ ਵੀ ਖਾਸ ਤੁਹਾਨੂੰ ਤਸਵੀਰਾਂ ਦਿਖਾ ਰਹੇ ਹਾਂ ਜਿਸ ਦੇ ਵਿੱਚ ਲਿਖਿਆ ਗਿਆ ਹੈ ਕਿ PB02 Majhail, ਜਾਂ ਮਝੈਲਾਂ ਵਾਲੇ ਯਾਨੀ ਕਿ ਮਾਝੇ ਵਾਲਿਆਂ ਵਾਂਗੂ ਵੱਲੋਂ ਇਹ ਜੋ ਲੰਗਰ ਹੈ ਉਹ ਲਗਾਇਆ ਗਿਆ ਹੈ ਨੌਜਵਾਨ ਵੀਰਾਂ ਦੇ ਵੱਲੋਂ ਤੇ ਖਾਸ ਆਪਣੀ ਸ਼ਰਧਾ ਅਨੁਸਾਰ ਵੱਖ-ਵੱਖ ਤਰ੍ਹਾਂ ਦੇ ਜੋ ਲੰਗਰ ਨੇ ਉਹ ਸੰਗਤਾਂ ਲਗਾ ਰਹੀਆਂ ਨੇ ਤੇ ਇੱਕ ਖਾਸ ਲੰਗਰ ਦੀ ਤਸਵੀਰ ਤੁਹਾਨੂੰ ਦਿਖਾ ਰਹੇ ਹਾਂ ਕਿਉਂਕਿ ਬਾਬਾ ਦੀਪ ਸਿੰਘ ਜੀ ਦਾ ਜਨਮ ਦਿਹਾੜਾ ਹਰ ਕੋਈ ਸ਼ਰਧਾ ਭਾਵਨਾ ਦੇ ਨਾਲ ਮਨਾਉਂਦਾ ਹੈ, ਹਰ ਕਿਸੇ ਦੇ ਉਤਸ਼ਾਹ ਜੋ ਹੈ ਉਹ ਦੇਖਣ ਨੂੰ ਮਿਲਦਾ ਹੈ। ਤਾਂ ਖਾਸ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ ਤੇ ਇਸ ਦੇ ਨਾਲ ਹੀ ਇਹਨਾਂ ਦੇ ਵੱਲੋਂ, ਵੀਰ ਦੇ ਵੱਲੋਂ ਦੇਖ ਸਕਦੇ ਹੋ ਕਿ ਪਿੰਡਾਂ ਥਾਵਾਂ ਤੋਂ ਇਹ ਆਏ ਨੇ ਤੇ ਇਸ ਦੇ ਨਾਲ ਹੀ ਜੈਕਾਰੇ ਲਗਾਏ ਜਾ ਰਹੇ ਨੇ। ਸੋ ਬਿਲਕੁਲ ਲੰਗਰ ਜੋ ਹੈ ਵੀਰਾਂ ਦੇ ਵੱਲੋਂ ਲਗਾਇਆ ਜਾ ਰਿਹਾ ਹੈ ਤਾਂ ਗੱਲਬਾਤ ਜ਼ਰੂਰ ਕਰਾਂਗੇ ਕਿਉਂਕਿ ਸਾਰੇ ਵੀਰ ਇਕੱਠੇ ਹੋ ਕੇ ਸੇਵਾ ਨਿਭਾ ਰਹੇ ਨੇ। ਵਾਹਿਗੁਰੂ ਜੀ ਕਾ ਖਾਲਸਾ।
ਹੀਰੇ ਆਇਆ ਇੱਧਰ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ ਜੀ। ਇਹ
ਸੰਗਤ ਜੀ, ਕਿੱਥੋਂ ਆਏ ਹੋ ਤੁਸੀਂ?
ਪਿੰਡ ਓਠੀਆਂ ਤੋਂ ਗੁਰੂ ਬਾਬਾ ਦੀਪ ਸਿੰਘ ਦੀ ਜਨਮ ਦਿਹਾੜੇ ਵਾਸਤੇ ਪਿੰਡ ਓਠੀਆਂ ਤੋਂ ਆਪਾਂ ਸਾਰੇ ਭਰਾ ਗੁਰਲਾਲ ਸਿੰਘ ਸ਼ਾਹ ਹੋਣਾਂ ਦੇ ਘਰੋਂ ਪਰਿਵਾਰ ਵੀਰ ਅਮਰੀਕਾ ਤੋਂ ਆ, ਆਪਣੀ ਸੇਵਾ ਦਸਾਂ ਨੌਵਾਂ ਦੀ ਕਿਰਤ ਤੋਂ ਜੋ ਵੀ ਸ਼ਰਧਾ ਬਣਦਾ ਉਹ ਲੰਗਰ ਲੈ ਕੇ ਆਏ ਆ ਤੇ ਸੰਗਤ ਵਾਸਤੇ ਆ ਜੀ ਸਭ ਕੁਝ।
ਖਾਸ ਜੋ ਆਕਰਸ਼ਣ ਦਾ ਕੇਂਦਰ ਬਣ ਰਹੀ ਹੈ ਉਹ ਹੈ ਇਹ ਟਰਾਲੀ PB02 Majhail, ਇਹਦੇ ਪਿੱਛੇ ਦਾ ਕੀ ਰਾਜ਼ ਹੈ?
ਇਹ ਤੁਹਾਨੂੰ ਪਤਾ ਜੀ ਜੱਟਾਂ ਦੇ ਘੋੜੇ ਆ, ਇਹ ਟਰਾਲੀਆਂ ਤੋਂ ਬਿਨਾਂ ਨਹੀਂ ਜੇ ਗੱਲ ਬਣਦੀ। ਇਹ ਵੀ ਉਹ ਬਾਹਰ ਵਾਲੇ ਦੀ ਮਿਹਨਤ ਸਦਕਾ ਤੇ ਬਾਪੂ ਦੇ ਸਦਕਾ 5.75 ਲੱਖ ਦੀ ਟਰਾਲੀ ਨਵੀਂ ਬਣਾਈ ਹੈ ਜੀ।
ਇਸ ਟਰਾਲੀ ਦੀ ਖਾਸੀਅਤ ਕੀ ਹੈ ਜੋ ਇਸ ਦੇ ਵਿੱਚ ਅੱਜ ਲੰਗਰ ਜੋ ਸੰਗਤ ਨੂੰ ਵਰਤਾਇਆ ਜਾ ਰਿਹਾ?
ਹਾਂਜੀ,
ਟਰਾਲੀ ਦੀ ਖਾਸੀਅਤ ਕੀ ਹੈ?
ਟਰਾਲੀ ਦੀ ਖਾਸੀਅਤ ਵੇਖੋ ਜੀ, 6 ਕਿੱਲਿਆਂ 7 ਕਿੱਲਿਆਂ ਦਾ ਮਾਲ ਖੜਦੀ ਹੈ ਲੱਦ ਕੇ ਪੂਰੀ ਵਧੀਆ। ਜੇ ਇਹਨੂੰ ਮਰਜ਼ੀ ਲਾਇਆ ਜਾਂਦੀ ਹੈ ਅਨੰਦਪੁਰ ਸਾਹਿਬ ਨੂੰ, ਹਜ਼ੂਰ ਸਾਹਿਬ ਨੂੰ, ਵਧੀਆ ਜੀ। ਟਰਾਲੀ ਤੋਂ ਬਿਨਾਂ ਜੱਟ ਕਿਸੇ ਕੰਮ ਦਾ ਨਹੀਂ ਆ। ਅੱਜ ਬਾਬਾ ਜੀ ਵਾਸਤੇ ਲੰਗਰ ਲੈ ਕੇ ਆਏ ਆ, ਤਾਂ ਵੀ ਇੱਥੇ ਲੱਦ ਕੇ ਲੈ ਕੇ ਆਏ ਆ।
ਉਤਸ਼ਾਹ ਕਿੰਨਾ ਕੀ ਸੇਵਾ ਦੇ ਵਜੋਂ ਟਰਾਲੀ ਹਰ ਵੇਲੇ ਵਰਤੀ ਜਾਂਦੀ ਹੈ ਤੇ ਉਤਸ਼ਾਹ ਜਨਮ ਦਿਹਾੜੇ ਦੇ ਮੌਕੇ ਤੇ ਲੰਗਰ ਦਾ ਕਿੰਨਾ?
ਨਹੀਂ, ਆਪਣੇ ਕੰਮਾਂ ਵਾਸਤੇ ਵੀ ਵਰਤੀ ਦੀ ਆ, ਪਰ ਅੱਜ ਨਵੀਂ ਟਰਾਲੀ ਲੈ ਕੇ ਪਹਿਲਾ ਕੰਮ ਇੱਥੇ ਸੰਗਤ ਵਾਸਤੇ ਲੰਗਰ ਲੈ ਕੇ ਆਏ ਆ ਜੀ। ਹਾਂਜੀ, ਇਹ ਉਤਸ਼ਾਹ ਬਹੁਤ ਜ਼ਿਆਦਾ ਜੀ, ਇਹ ਪਰਿਵਾਰ ਦਾ ਬਹੁਤ ਜ਼ਿਆਦਾ।
ਉਤਸ਼ਾਹ ਕਿੰਨਾ ਕੁ ਸੀਗਾ?
ਮਹਾਰਾਜ ਬਾਂਹ ਫੜ ਕੇ ਰੱਖਣ, ਇਦਾਂ ਹੀ ਗਾਂਹ ਵੀ ਸੇਵਾ ਕਰ ਸਕੀਏ।
ਨੌਜਵਾਨ ਵੀਰ ਕਿੰਨੇ ਕੁ ਤੁਹਾਡੇ ਨਾਲ ਜੁੜੇ ਹੋਏ ਨੇ?
ਇਹ ਵੀ ਅੱਜ ਬਜ਼ੁਰਗ ਜਿਹੜੇ ਆ ਉਹ ਕੱਲ ਮੱਥਾ ਟੇਕ ਕੇ ਚਲ ਗਏ ਆ। ਅੱਜ ਬਸ ਨੌਜਵਾਨ ਜਿਹੜੇ ਸਾਰੇ ਭਰਾ ਸੀ, ਅਸੀਂ ਸਾਰੇ ਇਕੱਠੇ ਹੋ ਕੇ ਆਏ ਆ, ਸਾਰੇ ਨੌਜਵਾਨ ਹੀ ਆ।
ਕਿੰਨੇ ਦਿਨ ਤੱਕ ਲੰਗਰ ਚੱਲੇਗਾ ਜੀ?
ਨਹੀਂ, ਇਹ 2 ਦਿਨ 26 ਤੇ 27 ਨੂੰ ਖਾਸ ਕਰਕੇ ਲੰਗਰ ਹੁੰਦਾ ਜੀ ਇਹ, ਤੇ ਨਾਲ ਲੱਡੂਆਂ ਦਾ, ਨਾਲ ਕੋਲਡ ਡਰਿੰਕ ਹੈ, ਇਦਾਂ ਕਰਕੇ ਪੇਸਟੀਆਂ, ਜੋ ਵੀ ਜਿੱਦਾਂ ਵੀ ਚੱਲਿਆ ਫਿਰ ਚਲਾਈ ਜਾਵਾਂਗੇ।
ਮਾਝੇ ਵਾਲੇ ਹਰ ਜਗ੍ਹਾ ਸੇਵਾ ਨਿਭਾਉਂਦੇ ਨੇ, ਚਾਹੇ ਉਹ ਹੜ੍ਹਾਂ ਦੇ ਵਿੱਚ ਜੋ ਸਥਿਤੀ ਬਣੀ ਉਸ ਦੇ ਵਿੱਚ ਉਹਨਾਂ ਨੇ ਸੇਵਾ ਨਿਭਾਈ। ਤਾਂ ਅੱਜ ਬਾਬਾ ਦੀਪ ਸਿੰਘ ਜੀ ਦਾ ਜਨਮ ਦਿਹਾੜਾ, ਤਾਂ ਇੱਥੇ ਵੀ ਸੇਵਾ ਦੇ ਨਾਲ ਨਾਲ ਸੰਦੇਸ਼ ਕਿ ਨੌਜਵਾਨ ਵੀਰਾਂ ਦੇ ਵੱਲੋਂ ਕਿ ਜੋ ਸਿੱਖੀ ਸਰੂਪ ਹੈ ਉਹਦੇ ਨਾਲ ਲੱਗੇ ਰਹੋ ਤੇ ਹਮੇਸ਼ਾ ਜੋ ਸੇਵਾ ਉਹ ਨਿਭਾਉਂਦੇ ਰਹੋ। ਕੀ
ਹਾਂਜੀ ਹਾਂਜੀ, ਚਲੋ ਠੀਕ ਹੈ। ਮਾਝੇ ਵਾਲੇ ਵੀ ਕਰਦੇ ਆ, ਦੁਆਬੇ ਵਾਲੇ ਵੀ ਕਰਦੇ ਆ, ਵੀਰ ਸਾਰੇ ਹੀ ਕਰਦੇ। ਪੰਜਾਬ ਸਾਰਾ ਹੈ ਹੀ ਲੰਗਰਾਂ ਤੋਂ ਪਛਾਣ ਹੈ ਇਹਨਾਂ ਦੀ। ਹੜ੍ਹਾਂ ਵਾਸਤੇ ਵੀ ਲੰਗਰ ਗਏ ਆ ਇੱਥੋਂ ਆ। ਹੁਣ ਮਹਾਰਾਜ ਨੇ ਝੋਲੀਆਂ ਹੀ ਇੰਨੀਆਂ ਕੁ ਭਰੀਆਂ, ਬਾਬਾ ਬੜੀ ਸੋਹਣੀ ਰੋਟੀ ਦੇ ਰਹੇ ਆ, ਤੇ ਫਿਰ ਉਹਨਾਂ ਚੋਂ ਜੋ ਤੇਲ ਫੋਲਿਆ ਸਾਰੇ ਵੀਰਾਂ ਦਾ, ਮਤਲਬ ਸੋਚੀਦਾ ਵੀ ਮਹਾਰਾਜ ਦਾ ਦਸਵੰਧ ਦਸਵਾਂ ਹਿੱਸਾ ਕੱਢੀਏ। ਦਸਵਾਂ ਹਿੱਸਾ ਜਿਹੜਾ ਉਹ ਸਿੱਖ ਵਾਸਤੇ ਜ਼ਰੂਰੀ ਹੈ, ਉਹ ਕੱਢ ਕੇ ਫਿਰ ਉਸ ਹਿਸਾਬ ਦੇ ਨਾਲ ਚੱਲੀਦਾ ਜੀ, ਤੇ ਇਦਾਂ ਹੀ ਚੱਲਦਾ ਰਹੇਗਾ ਲਾਜ਼ਮੀ। ਮਹਾਰਾਜ ਬਾਬਾ ਦੀਪ ਸਿੰਘ ਸਾਡਾ ਬਾਪੂ ਆ, ਅਸੀਂ ਇਹਨੂੰ ਆਪਣਾ ਪਿਓ ਮੰਨਦੇ ਆ। ਇਹ ਇਦਾਂ ਹੀ ਚਲਾਉਂਦੇ ਰਹਿਣ ਤੇ ਅਸੀਂ ਕਰਦੇ ਰਹੀਏ ਜੀ।
ਵਾਹਿਗੁਰੂ ਜੀ ਕਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਸੋ ਬਿਲਕੁਲ ਦੇਖ ਸਕਦੇ ਹੋ ਕਿ ਟਰੋਲੀ ਖਾਸ ਜੋ ਹੈ PB02 Majhail, ਤਾਂ ਨੌਜਵਾਨਾਂ ਦੇ ਵੱਲੋਂ ਲੰਗਰ ਜੋ ਹੈ ਲਗਾਇਆ ਜਾ ਰਿਹਾ। ਵਾਹਿਗੁਰੂ ਜੀ ਕਾ ਖਾਲਸਾ।
ਤਾਂ ਵਾਹਿਗੁਰੂ ਜੀ ਕੀ ਫਤਿਹ।
ਸੰਗਤ ਜੀ, ਕਿੱਥੋਂ ਆਏ ਹੋ ਤੇ ਕੀ ਕਹਿਣਾ ਚਾਹੋਗੇ ਅੱਜ ਖਾਸ ਟਰਾਲੀ ਜਿਹੜੀ ਹੈ PB02 Majhail ਤੇ ਮਝੈਲਾਂ ਦੇ ਵੱਲੋਂ ਇਹ ਖਾਸ ਲੰਗਰ,
ਉਹ ਅੱਠੀਆਂ ਪਿੰਡ ਤੋਂ। ਖਾਲਸੇ ਨੇ ਲਾਇਆ ਲੰਗਰ ਮੈਡਮ ਜੀ, ਸਾਰੇ ਅਮਰੀਕਾ 'ਚ ਲੱਗਾ ਲੰਗਰ। ਹਾਂਜੀ,
ਕਿਹੜੇ ਕਿਹੜੇ ਲੰਗਰ ਜਿਹੜੇ ਲਗਾਏ ਜਾਂਦੇ?
ਇੱਥੇ ਲੱਡੂਆਂ ਦਾ, ਪੈਸਟੀਆਂ ਦਾ, ਠੰਡਿਆਂ ਦਾ ਤੇ ਹੋਰ
ਸੇਵਾ ਕਰਕੇ ਸਕੂਨ ਕਿੰਨਾ ਕੁ ਮਿਲਦਾ ਹੈ ਬਾਬਾ ਦੀਪ
ਬਹੁਤ ਜ਼ਿਆਦਾ ਮਹਾਰਾਜ ਨੇ ਦਿੱਤਾ ਸਭ ਕੁਝ।
ਮਹਾਰਾਜ ਨੇ ਦਿੱਤਾ?
ਹਾਂ,
ਦੇਖ ਰਿਹਾ ਕਿ ਇੱਕ ਪਾਸੇ ਨੌਜਵਾਨ ਸੇਵਾ ਕਰ ਰਹੇ ਨੇ ਤੇ ਸੰਗਤ ਦਾ ਵੀ ਭਰਪੂਰ ਸਹਿਯੋਗ ਮਿਲ ਰਿਹਾ, ਤੇ ਜਿਸ ਤਰ੍ਹਾਂ ਇੱਥੇ ਸੰਗਤਾਂ ਦੇ ਦਰਸ਼ਨ ਕਰਦੇ ਹੋ, ਸੰਗਤਾਂ ਦੇਖਦੇ ਹੋ ਤੇ ਆਪਣੇ ਆਪ ਨੂੰ ਕਿੰਨਾ ਕੁ ਭਾਗਾਂ ਵਾਲਾ ਸਮਝਦੇ ਹੋ?
ਬਹੁਤ। ਹਾਂਜੀ, ਸੰਗਤ ਦੇ ਸਿਰ ਤੇ ਮਹਾਰਾਜ ਸੰਗਤ ਨੇ ਸਭ ਕੁਝ ਦਿੱਤਾ।
ਭਾਗਾਂ ਵਾਲੇ ਫੇਰ ਹੀ ਆਏ ਆ।
ਠੀਕ।
ਸੋ ਬਿਲਕੁਲ ਦੇਖ ਸਕਦੇ ਹੋ ਕਿ ਸੰਗਤਾਂ ਦਾ
ਗ੍ਰੇਟ ਪੰਜਾਬੀ।
ਉਤਸ਼ਾਹ ਜੋ ਹੈ ਉਹ ਦੇਖਣ ਨੂੰ ਮਿਲਿਆ ਤੇ ਇਸ ਦੇ ਨਾਲ ਹੀ ਨੌਜਵਾਨ ਵੀਰਾਂ ਦੇ ਵੱਲੋਂ ਇਹ ਖਾਸ ਲੰਗਰ ਜੋ ਹੈ ਉਹ ਤਿਆਰ।
ਸੋ ਬਿਲਕੁਲ PB02 Majhail ਦੇ ਵੱਲੋਂ ਟਰਾਲੀ ਦੇ ਵਿੱਚ ਲੰਗਰ ਜੋ ਹੈ ਲਗਾਇਆ ਗਿਆ ਹੈ। ਖਾਸ ਧੰਨ ਧੰਨ ਬਾਬਾ ਦੀਪ ਸਿੰਘ ਜੀ ਦੇ ਜਨਮ ਦਿਹਾੜੇ ਦੇ ਮੌਕੇ ਤੇ ਖਾਸ ਸੇਵਾ ਜੋ ਹੈ ਕੀਤੀ ਜਾ ਰਹੀ ਹੈ। ਵੱਖ-ਵੱਖ ਤਰ੍ਹਾਂ ਦੇ ਲੰਗਰ ਇਸ ਦਰ ਦੇ ਬਾਹਰ ਲਗਾਏ ਜਾ ਰਹੇ ਨੇ। ਤਾਂ ਦੇਖ ਸਕਦੇ ਹੋ ਕਿ ਗੁਰਦੁਆਰਾ ਸ਼ਹੀਦਾਂ ਸਾਹਿਬ ਦੇ ਬਾਹਰ ਦੀਆਂ ਰੌਣਕਾਂ ਤੁਹਾਨੂੰ ਲਗਾਤਾਰ ਦਿਖਾ ਰਹੇ ਹਾਂ ਤੇ ਲੰਗਰ ਜੋ ਨੇ ਉਹ ਵੀ ਸਿੱਖ ਸੰਗਤਾਂ ਦੇ ਵੱਲੋਂ ਵੱਖ-ਵੱਖ ਤਰ੍ਹਾਂ ਦੇ ਲਗਾਤਾਰ ਲਗਾਏ ਜਾ ਰਹੇ ਨੇ। ਕੈਮਰਾਮੈਨ ਅਰਸ਼ ਦੇ ਨਾਲ ਮੈਂ ਸੁਖਜੀਤ, Great Punjab TV, Amritsar.